ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੋਗ ਵਿੱਚ ਤੁਹਾਡਾ ਸਵਾਗਤ ਹੈ। ਮੈਂ ਕਿਹਾ ਹੁਣ ਕੰਮ ਨਿਬੇੜਤਾ ਤੇ ਮੈਂ ਨਾ ਤੈਂ ਨਹੀਂ ਜਾਣਾ ਅੱਜ, ਨਹੀਂ ਜਾਣਾ, ਮੀਂਹ ਪੈ ਰਿਹਾ।
ਮੈਂ ਵੀ ਜਾਊਂਗਾ। ਮੀਂਹ ਪੈ ਰਿਹਾ।
ਇਹਦੇ ਬੂਟ ਇੰਨੇ ਗੰਦੇ ਪਏ ਆ ਨਾ।
ਚਿੱਟੇ।
ਨਾ ਦੂਏ ਚਿੱਟੇ ਤਾਂ ਉੱਧਰ ਲਵੇੜ ਕੇ ਆਇਆ ਇਹ, ਅੱਜ ਦੂਏ ਲਵੇੜ ਲਏ ਕਾਲੇ, ਰਾਤ ਗਾਰੇ ਨਾਲ ਭਰੇ ਪਏ ਆ।
ਆਹੋ। ਮਿ
ਕੀ ਪਾ ਕੇ ਜਾਊਗਾ ਉੱਥੇ?
ਅੱਜ ਸਾਫ ਉਹੀ ਪਾਜੂ ਫਿਰ।
ਉਹ ਜਿੰਦਰ ਦੀ ਕੁੜੀ ਵੀ ਕਹਿ ਰਹੀ ਕੱਲ, ਮੇਰੇ ਬੂਟ ਗੰਦੇ ਆ, ਕਿਸੇ ਨੇ ਧੋਏ ਨਹੀਂ ਹੈਗੇ।
ਇੰਨਾ ਧੋਂਗੇ ਕਿ ਜੇ ਧੋ ਤੇ ਸੁੱਕਣੇ ਹੀ ਨਹੀਂ। ਮੀਂਹ ਪੈ ਰਿਹਾ, ਦੋ ਦਿਨ ਕਿਵੇਂ
ਕਾਹਨੂੰ ਉਹ
ਉੱਪਰ ਕੱਪੜਾ ਕਹਿੰਦੀ ਹੋਣੀ ਵੀ।
ਸੁੱਕਣਗੇ?
ਕੁਸਤਾ ਜੇ ਤਾਂ ਰੇਤਾ ਜਿਹਾ ਹੁੰਦਾ ਨਾ ਝੜ ਜਾਂਦਾ ਏ, ਇਹ ਮਿੱਟੀ ਚੂਕਣੀ ਆ ਨਾ ਵਿੱਚ ਜੰਮ ਜਾਂਦੀ ਆ।
ਹੋਰ ਉਹ ਨਾਲੇ ਨਿਕਲ, ਨਾਲੇ ਸੁੱਕਣ ਵੀ, ਧੁੱਪ ਤਾਂ ਹੈ ਨਹੀਂ, ਕਿੱਥੇ ਧੋਈਏ?
ਨਾ ਨਾ, ਹੁਣ ਨਹੀਂ।
ਯੂਵੀ ਤੂੰ ਬੈਠਾ ਰਹਿ, ਰੋਟੀ ਸਬਜ਼ੀ ਮੈਂ ਸਾਰਾ ਕੁਝ ਉਰੇ ਅਸੀਂ ਭੇਜਾਂਗੇ ਅਸੀਂ।
ਅੱਜ ਰਹਿਣ ਦਊਗਾ ਇਹ, ਅੱਜ ਰਹਿਣ ਦਊ।
ਹੈਂ, ਨਾ ਰਹਿਣ ਦੇ, ਕੱਲ ਵੀ ਇਹ ਬਾਅਦ ਚੋਂ ਹੀ ਗਿਆ, ਮੀਂਹ ਚ ਉੱਥੇ ਭਿੱਜ ਗਏ ਸਾਰੇ।
ਕੀ ਫਾਇਦਾ ਬਿਮਾਰ ਬੱਚਾ।
ਹੋਰ ਇੱਥੇ ਆਪਣਾ ਆਰਾਮ ਨਾਲ ਆਪਣਾ ਬੈਠੋ ਉਹ ਉੱਥੇ, ਨਾਲੇ ਫਿਰ ਐ ਨਿਆ ਨਿਆਣਿਆਂ ਨੂੰ ਫਿਰ ਅੰਦਰ ਬਾੜੀ ਜਾਂਦੇ ਆ ਵੀ ਭਿੱਜ ਨਾ ਜਾਣ।
ਨਾਲੇ ਸਕੂਲ ਫਿਰ ਲੱਗ ਫਿਰ ਬਿਮਾਰ ਹੋ ਗਿਆ।
ਹੋਰ ਇਹ ਹਟਦੇ ਨੇ।
ਚਾਰ ਤਰੀਕ ਨੂੰ ਸਕੂਲ ਲੱਗਣਾ, ਮਾੜਾ ਜਿਹਾ ਬੁਖਾਰ ਚੜ ਜਾਂਦਾ ਸਾਈ ਬੈਠ ਹੋ ਜਾਂਦਾ।
ਹੁਣ ਮੈਂ ਜਾ ਰਹੀ ਹਾਂ, ਹਾਂ ਮੈਂ ਜਾ ਰਹੀ ਹਾਂ ਉੱਥੇ ਲੰਗਰ 'ਚ ਸੇਵਾ ਕਰਾਉਣ। ਮੰਮੀ ਚਲੇ ਗਈ, ਮੈਂ ਚੱਲੀ ਆ। ਆ ਰਹੀਆਂ ਨੇ ਪਿੱਛੇ ਤੀਵੀਆਂ, ਮੈਂ ਉਹਨਾਂ ਨਾਲ ਜਾਊਂਗੀ, ਲੇਡੀਜ਼ ਗੈਂਗ ਨਾਲ।
ਤੁਰ ਪਈਆਂ ਉਹ ਵੀ।
ਤੁਰ ਪਈਆਂ। ਸਬਜ਼ੀ ਬਣ ਗਈ, ਬਸ ਪ੍ਰਸ਼ਾਦੇ ਬਣਾਉਣੇ ਆ ਜਾ ਕੇ।
ਅੱਛਾ ਅੱਛਾ, ਅੱਜ ਲੇਟ ਕਾਤੇ ਹੋ ਗਏ?
ਤਿੰਨ ਦਿਨ ਸਾਨੂੰ ਬਹੁਤ ਮਜ਼ਾ ਆਇਆ, ਬਹੁਤ ਜ਼ਿਆਦਾ, ਸਾਰੇ ਇਕੱਠੇ ਰਹੇ, ਬੀਬੀਆਂ ਦੀਆਂ ਲੜਾਈਆਂ ਵੀ ਹੋਈਆਂ, ਘਸਮਾਨ ਵੀ ਪਿਆ, ਪਰ ਅਸੀਂ ਅਹੀ ਜਿਹੀਆਂ ਨਹੀਂ ਵੀ ਖੁਰਚਣੇ ਵੇਲਣੇ ਇੱਕ ਦੂਏ ਦੇ ਮਾਰੇ, ਬਸ ਉਵੇਂ ਹੀ ਸੇਵਾ।
ਆ ਵੀ ਮੈਨੂੰ ਬੇਲਣਾ ਵੀ ਔਰਾਂ
ਹਾਂ ਵੀ ਤੂੰ ਜਾ ਕਿਉਂ ਰਹੀ ਹੈ?
ਸੇਵਾ ਵਾਲੀ
ਜੇ ਕੋਈ ਚਲੇ ਜਾਂਦੀ ਕਿਸੇ ਨੂੰ ਟੋਕ ਦਿੰਦੀ ਵੀ ਸਾਜਰੇ ਤੂੰ ਕੀ ਕਰਨਾ ਘਰੇ ਜਾ ਕੇ। ਕੋਈ ਕਹਿੰਦੀ ਮੈਂ ਧਾਰ ਕੱਢਣੀ ਹੈ, ਕੋਈ ਕਹਿੰਦੀ ਮੈਂ ਮੈਸਾਂ ਨੂੰ ਕੱਖ ਪਾਉਣੇ, ਫਿਰ ਅਗਲੀ ਆਪਣਾ ਟਾਈਮ ਦੇਖ ਕੇ ਜਾਂਦੀ ਹੈ।
ਵੀ ਆਉਣ ਨਹੀਂ ਦਿੰਦੇ ਤੇ ਉੱਥੇ ਤੇ।
ਹਾਂ ਮੈਂ ਉੱਥੇ ਚਾਹੇ ਸੇਵਾ ਕਰਾਂ ਚਾਹੇ ਨਾ ਕਰਾਂ, ਪਰ ਮੈਂ ਰਾਤ ਤੱਕ ਬੈਠਣਾ ਉੱਥੇ, ਮੈਂ ਰਾਤ ਤੱਕ ਉੱਥੇ ਮੇਰੀ ਡਿਊਟੀ ਆ।
ਅੱਜ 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 ਦੀ ਸੇਵਾ ਹੈ।
ਅੱਜ ਅੱਜ ਦੀ ਆ, ਪਰ ਮਜ਼ਾ ਬਹੁਤ ਆਇਆ ਇਸ ਵਾਰ। ਅਸੀਂ ਇੰਨਾ ਮਤਲਬ ਕਦੇ ਲੰਗਰ ਕਿੱਥੇ ਸੇਵਾ ਕਰਨ ਮਿੱਥ ਕੇ ਜਾਂਦੇ ਨਹੀਂ ਹੈਗੇ ਕਦੇ ਵੀ, ਇੰਨੇ ਸਾਲ ਹੋ ਗਏ। ਐਤਕੀ ਅਸੀਂ ਮਿੱਥ ਕੇ ਤਿੰਨ ਦਿਨ ਹੋ ਗਏ, ਚਾਰ ਦਿਨ ਹੋ ਗਏ ਸਾਨੂੰ, ਅੱਜ ਚੌਥਾ ਦਿਨ ਆ। ਸ਼ਾਮ ਤੱਕ ਛੇ ਸੱਤ ਵੱਜ ਜਾਂਦੇ ਨੇ ਸਾਨੂੰ, ਉੱਥੇ ਸਾਰਾ ਕੰਮ ਨਿਬੇੜ ਕੇ ਹੀ ਘਰ ਆਉਂਦੇ ਆ। ਚਲੋ ਜੀ, ਹੁਣ ਮੈਂ ਚੱਲੀ ਬਾਹਰ, ਮੀਂਹ ਪੈ ਰਿਹਾ।
ਸਤਿ ਸ਼੍ਰੀ ਅਕਾਲ ਬੁਲਾ ਦੋ ਮੇਰੇ ਵੱਲੋਂ।
ਮੇਰੀ ਵੀ ਮੇਰੀ ਦਰਾਣੀ ਮੇਰੀ ਮੀਂਹ 'ਚ ਵੀਡੀਓ ਬਣਾਉਣ ਆਈ ਆ।
ਸਤਿ ਸ਼੍ਰੀ ਅਕਾਲ ਬੁਲਾ ਦੋ, ਬਲੌਗ ਦੀ ਸ਼ੁਰੂਆਤ ਕਰੋ।
ਹੈ ਸਸ
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਸਾਡੇ ਚੈਨਲ ਤੇ।
ਹਾਂ ਮੈਂ ਕਦ- ਮੈਂ ਅੰਦਰ ਸਵਾਗਤ ਕਰਤਾ ਇਹ।
ਅੱਜ ਜੀ ਚੌਥਾ ਦਿਨ ਹੈ ਲੰਗਰ ਦਾ।
ਹਾਂ ਬਸ ਮੈਂ ਆ ਰਹੀਆਂ ਨੇ, ਮੇਰੀਆਂ ਫਰੈਂਡਸ ਆ ਰਹੀਆਂ ਨੇ ਜਿਹੜੀਆਂ ਰੋਜ਼ ਲੈ ਕੇ ਜਾਂਦੀਆਂ ਨੇ, ਅੱਜ ਆਪੇ ਲੇਟ ਹੋ ਗਈਆਂ ਉਹ।
ਤੇ ਚੱਲੇ ਤੁਹਾਡੀਆਂ ਫਰੈਂਡਸ ਆ ਰਹੀਆਂ ਨੇ। ਚੱਲ ਅਗਲੇ ਸਾਲ ਤੋਂ ਤਾਂ ਮੈਂ ਫਿਰ ਟੈਨਸ਼ਨ।
ਹਾਂ ਮੇਰੀਆਂ ਸਹੇਲੀਆਂ ਆ ਗਈਆਂ ਜਿਹੜੀਆਂ ਰੋਜ਼ ਪੱਕੀਆਂ ਨੇ।
ਸਹੇਲੀਆਂ ਲੇਟ ਹੋ ਗਈਆਂ ਅੱਜ।
ਅੱਜ ਸਹੇਲੀਆਂ ਲੇਟ ਹੋ ਗਈਆਂ।
ਅੱਜ
ਜਾਨੂ ਦਾ ਮੈਂ ਪੋਚੇ ਵੀ ਲਾ ਲਏ, ਜਾਨੂ ਤੁਸੀਂ ਕੱਦਾ ਫੋਨ ਕਰ ਰੱਖਿਆ।
ਆਜੋ ਆਜੋ।
ਚਲੋ ਹੈ ਅੱਜ ਵਲੌਗ ਪਬਲਿਸ਼ ਕਰਿਆ, ਲੇਟ ਹੋ ਗਏ ਥੋੜੇ ਜਿਹੇ, ਤਿੰਨ ਦਿਨਾਂ ਬਾਅਦ।
ਤੇ ਜਦ ਤੱਕ ਬਣਾਈ ਨਹੀਂ, ਲੇਟ ਆਉਣ ਲੱਗੇ
ਲਓ ਜੀ, ਅਸੀਂ ਪਹੁੰਚ ਗਏ ਲੰਗਰ 'ਚ। ਸਾਰੀਆਂ 'ਚ ਅਠਾਈ ਤਰੀਕ ਹੈ, ਵਾਪਸੀ ਹੋ ਰਹੀ ਆ। ਇੱਧਰ ਦੇਖੋ, ਰਾਤ ਦਾ ਮੀਂਹ ਪਿਆ ਹੋਇਆ।
ਆਈਆਂ ਵਾਕਿਆ ਸੀ ਸਾਰੀ ਕੰਬ ਗਈ ਲੋਕਾਂ ਸਹੁਰਿਆਂ ਦੇ ਘਰਾਂ ਵਿੱਚੋਂ ਨਾਰੀਆਂ।
ਮੀਂਹ ਨਾਲ ਦੇਖੋ ਕਿੰਨਾ ਬੁਰਾ ਹਾਲ ਹੋ ਗਿਆ। ਪਰਾਲੀ ਸਿੱਟੀ ਆ ਹੁਣ ਜਿੱਧਰ ਜਿੱਧਰ ਨੂੰ ਅਸੀਂ ਜਾ ਰਹੇ ਆ, ਤਾਂ ਮਾੜਾ ਮੋਟਾ ਰਸਤਾ ਹੋਇਆ ਜਾਣ ਦਾ ਪਿੱਛੇ ਪ੍ਰਸ਼ਾਦੇ ਬਣਾਉਣ ਦਾ।
ਮੈਂ ਤਾਂ ਬੜੀਆ ਦੇ ਕੱਪੜੇ ਪਾਏ ਹੋਏ, ਮੀਂਹ ਆਈ ਗਿਆ, ਮੀਂਹ ਆਈ ਗਿਆ, ਇੰਨਾ ਮੀਂਹ ਆਇਆ, ਮੈਂ ਤਾਂ ਮਹਾਂ ਰੱਖਣੇ ਰਹਿ ਗਈ।
ਹਾਏ ਹਾਏ, ਸੋਟਾ ਉਹ ਪੋਚਾ ਲਾਤਾ ਸਾਰਾ।
ਆਪਾਂ ਕਦੇ ਵੀਡੀਓ ਨੇ ਸਾਰੇ ਅੱਜ ਲੇਟ ਆਏ ਅੱਜ ਦੋਏ ਨੇ ਵੀਡੀਓ ਆਏ ਬਣਾਈ ਵੀ ਬੀਬੀਆਂ ਲੇਟ ਹੋ ਗਈਆਂ।
ਲੈ ਫੜ।
ਕੈਮਰੇ ਚੱਕੇ ਖੜੀ ਤੇ ਕੰਮ ਨਿਬੇੜ ਕੇ।
ਦੋਏ ਬਾਰ ਮੂਹਰੇ ਖੜੀਆਂ
ਕੱਲ ਮੇਰੇ ਬੂਟ ਬਾਦਲ ਕੇ, ਬੂਟ ਬਾਦਲ ਕੇ ਹੋਰ ਛੋਟੇ ਨੇ।
ਹੈ ਹੈ ਫਿਰ ਹੁਣ
ਚੱਲ ਪਾਰੀ ਆ ਇੱਧਰ ਕੱਢ ਦੋ ਜੁੱਤੀਆਂ ਆਪਾਂ।
ਲਓ ਜੀ, ਸਾਡੀ ਪ੍ਰਸ਼ਾਦਿਆਂ ਦੀ ਤਿਆਰੀ ਸ਼ੁਰੂ ਹੋ ਗਈ। ਤਵੀਆਂ ਤੁਵੀਆਂ ਵੀ ਭਖ ਗਈਆਂ, ਆਂਟੀ ਵੀ ਤਿਆਰ ਹੋ ਗਈ। ਆਂਟੀ ਪਹਿਲਾਂ ਆ ਗਈ ਸਾਡੇ ਤੋਂ ਸੱਜ ਸੱਜ ਵੱਜ ਕੇ।
ਦੇਖ ਲੈ ਫਿਰ ਪਹਿਲਾਂ ਆ ਗਈ ਅੱਜ ਮੈਂ ਤੇ। ਹਾਂ, ਮੈਂ ਕਿਹਾ ਬਹੂ ਮੂਵੀ ਬਣਾਉਂਦੀ ਹੁੰਦੀ ਆ ਫਿਰ।
ਹਾਂ, ਸਹੀ ਗੱਲ ਆ।
ਸਾਰੀਆਂ ਤੇ ਪਹਿਲਾਂ ਮੈਂ ਆਈਆਂ, ਸਾਰੀ ਸੇਵਾ ਕਰੀ ਜਾਵੇ ਆ ਕੇ।
ਅੱਛਾ ਅੱਛਾ, ਹਾਂਜੀ।
ਜੁੱਤੀਆਂ ਉੱਥੇ ਕੱਢ ਦੋ ਹੇਠ ਹੁਣ ਟਰਾਲੀ ਦੇ ਫੇਰ।
ਅੱਛਾ।
ਟੋਕਰੀ ਲਿਆ ਇੱਕ ਟੋਕਰੀ ਚ ਪਾ ਪਾ ਕੇ ਜਾਈ ਦੀ ਆਪਣੇ। ਉੱਥੇ ਕਿ ਟੋਕਰੀ ਹਾਂ, ਇੱਕ ਵਾਰ ਦੇਖੋ ਚੱਲ।
ਨੇਰੇ ਨੇਰੇ। ਹਾਂ।
ਉਹ ਨਾਲ ਦੇ ਨਾਲ ਉਹਦੇ ਪਿੱਛੇ ਨੂੰ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਫਿਰ।
ਬਸ ਇਹ ਚੱਕ ਲਾ ਆ ਬੱਚਿਆਂ ਦੇ ਘਰ।
ਆਂਟੀ ਹੁਣ ਚੁੱਪ ਕਰ ਗਈ। ਆਂਟੀ ਬੋਲੋ,
ਉਹਨੂੰ ਆਪਣਾ ਰਾਹ ਲੱਗ ਗਿਆ।
ਬਹੁਤ ਸੋਹਣੀਆਂ ਗੱਲਾਂ ਹੋ ਰਹੀ ਤੀਆਂ, ਕਰੋ।
ਬਾਬਾ
ਹੁਣ ਮੁੱਕ ਗਿਆ।
ਤੇ ਪੋਚੇ ਨੂੰ ਪੈਰਾਂ ਭਰ ਬਹਿ ਕੇ ਲਾਉਣੀ ਐ।
ਹੁਣ ਮੁੱਕ ਗਈਆਂ। ਹੁਣ ਬਹੂਆਂ ਅੱਜ ਕੱਲ ਦੀਆਂ ਪੋਚੇ ਨਹੀਂ ਲਾਉਂਦੀਆਂ।
ਨਾ, ਮੈਂ ਤਾਂ ਆਪ ਫਿਰ ਹੁਣ ਲਾਉਂਦੀਆਂ ਨਹੀਂ।
ਸਹੀ ਗੱਲ ਹੈ।
ਹੁਣ ਪੈਸਾ ਦਿਖਦਾ ਬਹੂਆਂ ਦੇ ਦਿਲ ਚ ਨਾ, ਤੂੰ ਨਹੀਂ ਦਿੰਦੀ ਪੈਸੇ, ਮੈਂ ਦੇ ਦੂੰ।
ਹਾਂ ਹਾਂ, ਮੈਂ ਦੇ ਦੂੰ।
ਫਿਰ ਐਂ ਕਹਿੰਦੀਆਂ ਨੇ ਬਹੂ ਜੇ ਤੂੰ ਨਾ ਦੇ, ਨਹੀਂ ਦੇਣੇ, ਮੈਂ ਦੇ ਦੂੰ ਪੈਸੇ। ਵੀ ਪੈਸੇ ਆਪੀ ਨੇ ਲਾਣੇਦਾਰੀ ਬਹੂਆਂ ਦੇ ਹੱਥ 'ਚ ਹੈ।
ਹੋਰ ਕਿਆ। ਹਾਂ, ਹੋਰ ਕਿਆ, ਬੁੜੀਆਂ ਵਿਚਾਰੀਆਂ ਖੁੰਝੇ ਲਾਤੀਆਂ।
ਮੈਂ ਤਾਂ ਬੁੜੀਆਂ ਨੇ ਕਰ ਲੈਣਾ। ਜਦ ਮੇਰੀ ਜਦ ਮੇਰੀ ਨੂੰਹ ਦਾ ਤੂੰ ਕਹੂਗੀ ਮੰਮੀ ਆ ਬੋਲਦੀ ਆ।
ਸਾਰੀਆਂ ਹੀ ਬੋਲ ਰਹੀਆਂ,
ਹਾਂ,
ਹੁਣ ਤਾਂ ਮੁੰਡੇ ਵੀ ਡਰਦੇ ਨੇ।
ਸਾਰੀਆਂ ਬੋਲ
ਮੁੰਡੇ ਦਾ ਪਾਣੀ ਮੰਗ ਮੁੰਡੇ ਨੇ ਮੁੰਡੇ ਨੇ ਕਰਦੇ ਤੇ
ਸਾਰੀਆਂ ਬਾਈ ਪਿੱਛੇ ਆ। ਮੁੰਡੇ ਪਾਣੀ
ਬਾਈ ਐ ਨਹੀਂ ਆਂਟੀ, ਉਰੇ ਦੇ ਮੁੰਡੇ ਐ ਨਹੀਂ ਉਹ ਕਰਦੇ ਆਹ ਤੇਰਾ ਗਲਤ ਆ ਕਹਿਣਾ।
ਓਏ ਮੇਰਾ ਮੁੰਡਾ ਤਾਂ ਨਹੀਂ ਕਰਦਾ। ਮੇਰਾ ਮੁੰਡਾ ਮੇਰਾ ਮੁੰਡਾ ਤਾਂ ਬਹੁਤ ਲਾਇਕ ਹੈ ਵੀ।
ਹਾਂ,
ਆਪਾਂ ਤਾਂ ਐਂ ਕਹਿੰਦੇ ਹੇ ਮੇਰੇ ਸਤਿਗੁਰ ਪੁੱਤ ਸਭ ਦੇ
ਸਾਰਿਆਂ ਦੇ ਸਾਊ ਹੋਣ। ਹੋਰ
ਅੱਗੇ ਬੰਦੇ ਵੀ ਨੀ ਸੁਣਦੇ ਤੇ ਤੀਵੀਆਂ ਦੀ।
ਨਾ ਸੁਣਦੇ ਨੀ।
ਕੈਮਰਾ ਔਨ ਹੋ ਗਿਆ ਹੁਣ, ਵਧੀਆ ਵਧੀਆ।
ਸਾਡੇ ਜੇ ਜੇ ਅੱਡ ਹੋਣ ਨੂੰ ਕਹਿੰਦੇ ਤੇਰੇ ਚਾਚਾ ਕਹਿੰਦਾ ਤੇ ਨਹੀਂ ਮਿਲਦਾ ਮੰਮੀ ਨੂੰ।
ਹੱਥ ਦੇ ਕਿਵੇਂ ਚੱਲਦੇ ਨੇ।
ਹੋਰ
ਨਾ ਤੈਨੂੰ ਮਿਲਦਾ।
ਕੇ ਦੱਸੀ ਆ ਗੱਲ
ਹੋਰ ਸਹੀ ਗੱਲ ਆ।
ਪਾਣੀ ਦਾ
ਲੋ ਜੀ, ਸਾਰੇ ਦੁਪਹਿਰ ਦੇ ਵੱਜ ਗਏ ਡੇਢ ਤੇ ਸਾਰੇ ਗਰਮ ਗਰਮ ਪ੍ਰਸ਼ਾਦਾ ਛਕਣ ਲੱਗ ਗਏ। ਅੱਜ ਬਣੀ ਆ ਆਲੂ ਛੋਲਿਆਂ ਦੀ ਦਾਲ, ਇੱਧਰ ਚੱਲ ਰਹੀ ਹੈ ਸੇਵਾ। ਬਾਹਰ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ ਹੈ।
ਉੱਥੇ ਨਾ ਲੈ ਲੈ ਇੱਥੇ।
ਲੋ ਜੀ, ਸਾਰੇ ਪ੍ਰਸ਼ਾਦਾ ਛਕ ਰਹੇ ਨੇ ਬਹਿ ਕੇ।
ਹੈਗਾ ਸ਼ੁਰੂ ਦਾ ਕਥਾ ਹੋਰ
ਉਹ ਆ ਪਾਥੀ ਪਈ ਆ, ਲੈ ਲਓ।
ਹੈਗੀ।
ਹਾਂ, ਪਾਥੀ ਪਈ ਆ, ਘੜੀਸ ਲਓ ਪਿੱਛੇ ਨੂੰ।
ਹਾਂ, ਹੁਣ ਕੰਮ ਵਧੀਆ ਬਣ ਗਿਆ।
ਜਗ੍ਹਾ ਲੱਭ ਲਾ, ਜਗ੍ਹਾ ਨਹੀਂ ਹੈਗੀ ਉਹਦੇ। ਕੋਈ ਲੱਭ ਲੈ ਜਗ੍ਹਾ ਸੇਵਾ ਵਾਲੀ।
ਰਮਨ ਨੂੰ ਠਾਲ ਦੇ ਆ ਤੇ।
ਲੋ ਜੀ, ਟਾਈਮ ਕਿੰਨਾ ਹੋ ਗਿਆ? ਟਾਈਮ ਹੋ ਗਿਆ, ਟਾਈਮ ਕਿੰਨਾ ਹੋ ਗਿਆ? ਕਹਿੰਦਾ ਟਾਈਮ ਹੋ ਗਿਆ ਦੋ ਦੋ ਢਾਈ ਦਾ ਹੋ ਗਿਆ ਹੋਣਾ ਨਾ, ਢਾਈ ਢਾਈ ਵੱਜ ਗਏ।
ਹੂੰ।
ਤੇ ਹੁਣ ਮੇਰੀ ਦਰਾਣੀ ਵੀ ਸੇਵਾ ਕਰਨ ਹੁਣ ਆਈ ਆ। ਉਧਰ ਤਾਈ ਹੋਣੀ ਬੈਠੀ ਪ੍ਰਸ਼ਾਦਾ ਛਕ ਰਹੀਆਂ ਨੇ ਤੇ ਮੈਂ ਇੱਧਰ ਬੈਠੀ ਲੱਸੀ ਪੀ ਰਹੀ ਹਾਂ ਠੰਡੀ ਠੰਡੀ। ਬਾਕੀ ਸਾਰੀਆਂ ਬੀਬੀਆਂ ਸੇਵਾ ਕਰ ਰਹੀਆਂ ਏ। ਅੱਜ ਸਾਡਾ ਲਾਸਟ ਦਿਨ ਹੈ ਹਨਾ?
ਨਾ, ਕੱਲ ਵੀ ਲੱਗੂਗਾ।
ਕੱਲ੍ਹ ਵੀ ਆ, ਹੋਰ ਵੱਧ ਗਿਆ। ਕੱਲ੍ਹ ਵੀ ਆ ਤਾਈ, ਆ ਜਿਓ ਪੱਕਾ। ਕੱਲ ਦਾ ਦਿਨ ਲਿਆ।
ਮੈਂ ਕਿਹਾ ਕੱਲ ਦਾ ਦਿਨ ਹੋਰ ਲੰਗਰ ਲੱਗੂਗਾ, ਲੰਗਰ ਪੰਜ ਦਿਨ ਹੋ ਗਿਆ।
ਮੈਡਮ ਉੱਪਰ ਆਓ।
ਠੀਕ ਹੈ ਜੀ। ਕੱਲ ਆ ਬੀਬੀ ਬਹੁਤ ਲੜ ਰਹੀ ਤੀ,
ਮੈਂ ਨਹੀਂ ਲੜਦੀ।
ਅੱਜ ਚੁੱਪ ਕਰ ਗਈ ਡਰ ਕੇ।
ਨਾ।
ਹਾਂ, ਸ਼ਾਮ ਨੂੰ ਲੜਾਂਗੇ, ਸ਼ਾਮ ਤੱਕ ਐ ਨਹੀਂ ਪਤਾ ਕਿਹਦੀ ਲੜਾਈ ਪੈ ਜੇ। ਕਸਮਾਨ ਇੱਥੇ।
ਲੜਦੇ ਨੀ ਅਸੀਂ, ਗੱਲਾਂ ਗੱਲਾਂ ਚ ਹਾਸੀ ਹਾਸੀ ਚ ਬੋਲੀ ਜਾਂਦੇ ਇੱਕ ਦੂਜੇ ਨੂੰ, ਪਰ ਸਾਡੇ ਲੰਗਰ ਚ ਲੜਾਈ ਨਹੀਂ ਹੁੰਦੀ।
ਹਾਂ, ਏਦਾਂ ਡੰਡਿਆਂ ਡੁੰਡਿਆਂ ਨਾਲ ਨਹੀਂ ਹੁੰਦੀ, ਬਸ ਮੂੰਹ ਨਾਲ ਬੋਲੀ ਜਾਂਦੇ।
ਲੜਦੀ ਨਹੀਂ ਹੈਗੀ। ਅੱਜ ਤਾਂ ਭੈਣੇ ਆਪਣੇ ਦੁੱਖ ਸੁੱਖ ਕਰਦੀ ਆ। ਤਾਂ ਹੀ ਆਉਂਦੇ ਤੇ ਭੈਣੇ ਚੱਕਰ ਤਾਂ।
ਆਟਾ ਗੁੰਦੀਆਂ ਗੁੰਦੀਆਂ ਲੜ ਰਹੀਆਂ।
ਇਹ ਲੈ ਭੈਣੇ ਪਾਣੀ
ਹਾਂ।
ਲੜਦੀਆਂ ਨੇ ਆਟਾ ਗੁੰਨ ਜਦ ਆਟਾ ਉਟਾ ਗੁੰਨ ਤੇ ਲਾ ਕੇ
ਆ ਜ਼ਿਆਦਾ ਲੜਦੀ ਆ। ਆਹੋ, ਜਦ ਸਾਰੀ ਰਾਮ ਕਹਾਣੀ ਨਿਬੜ ਜਾਂਦੀ ਆ ਤੇ ਇਹ ਆ ਜਾਂਦੀ ਆ।
ਏਦਾਂ ਸਾਡਾ ਜ਼ੋਰ ਲੱਗਦਾ। ਇਹ ਦਵਿੰਦਰ, ਮੈਂ ਗਲਾਸ ਲੈਣੇ ਨੂੰ ਗਲਾਸ ਨਾਲ ਖੁਰਚਦੀ।
ਇਹ ਨਾ ਆਟਾ ਖਬਰ ਦੁਬਾਰੇ ਗੁੰਨਣਾ ਪੈ ਜਾਏ।
ਹੁਣ ਤਾਂ ਨੀ ਦੀਦੀ ਲੋੜ ਪਈ।
ਕੈਮਰੇ ਵਾਲਾ ਬਾਅਦ ਭੈਣੇ ਤੇਰਾ ਕੰਨ ਵੀ ਇੱਧਰ ਹੈ ਤਾਂ ਖੁਸ਼ ਹੋਈ ਪਈ ਆ।
ਹੈਂ ਦੀਦੀ?
ਇਹ ਤਾਂ ਕੀੜੀ ਪਈ ਆ।
ਇਹ ਦੀਦੀ, ਮੈਂ ਹੁਣ ਤਾਂ ਨੀ ਆਟਾ ਗੁੰਨਣੇ ਦੀ ਹੋਰ ਲੋੜ ਪੈਣੀ ਹੈਗੀ।
ਨਾ ਭੈਣੇ। ਕੈਮਰੇ ਵਾਲੀ ਪਹਿਲਾਂ ਆ ਜਾ।
ਬਹੁਤ ਵਧੀਆ।
ਇਹ ਆ ਤਾਂ ਦੇਖ ਵਿਚਾਰੀ ਕੈਮਰੇ ਵਾਲੀ ਏ, ਬੋਲ ਨਾ ਭਰ ਲਈ ਵਿੱਚ। ਇਹ ਆ ਤਾਂ ਦੇਖ ਵਿਚਾਰੀ ਕਿਵੇਂ
ਬੋਲ ਵਿੱਚ ਸਾਰਾ ਭਰ ਹੋ ਰਿਹਾ ਜਿਹੜਾ ਚ।
ਨਾ ਨਹੀਂ ਬੰਦੇ ਦੇਖਣਗੇ।
ਫਿਰ ਕੀ ਹੋ ਗਿਆ? ਫਿਰ ਬੰਦੇ ਹੁਣ ਬੰਦਿਆਂ ਦੇ ਕੀ ਅੱਖਾਂ ਬੰਦ ਕਰ ਲਈਏ, ਦੇਖਣਗੇ।
ਚਤੰਨੇ ਚਾਚੇ ਨੂੰ ਕਹਿ ਦਾਂਗੇ ਵੀ
ਚਾਰ ਚਾਰ
ਸਾਰੇ ਨੂੰ ਲਿਆ ਆਪਣਾ।
ਚਾਚੇ ਰੋਟੀ ਬਣਾ ਕੇ ਖਵਾ ਦੇ ਗਾਹਾਂ ਨੂੰ, ਪਤਾ ਨਹੀਂ ਤੂੰ ਰਹੇਗਾ ਪਤਾ ਨੀ ਨਾ।
ਆਹੋ, ਉਹਨੂੰ ਕਹੇ ਜਾ ਕੇ ਦੋ ਪਕਾ ਕੇ ਦਿਖਾ ਜਾ।
ਆਹੋ, ਆਪੇ ਕਹਿੰਦਾ ਚਾਚਾ, ਕਹਿੰਦਾ ਮਸਾਲੇ ਐਤਕੀ ਮੈਨੂੰ ਪਾ ਲੈਣ ਦੋ, ਗਾਹਾਂ ਨੂੰ ਕਹਿੰਦਾ ਕੀ ਪਤਾ ਮੈਂ ਰਹੂੰਗਾ ਕਿ ਨਹੀਂ।
ਹਾਂ, ਮੈਂ ਪਾਰਟੀ ਚੇਂਜ ਕਰ ਦੋ ਸਾਰੀ, ਬੰਦੇ ਇੱਧਰ ਆ ਜਾਓ, ਅਸੀਂ ਉੱਧਰ ਜਾਂਦੇ ਸਬਜ਼ੀ ਕਿ ਨਹੀਂ।
ਲੈ ਬੀਬੀ, ਕਰਿਆ ਸੀ ਘੰਟਾ ਸੇਵਾ ਹੈਂ, ਹਿੱਲ ਰਿਹਾ ਬਸ, ਉੱਠਣ ਨੂੰ ਤਿਆਰੀ ਆ।
ਚੱਲ ਵਧੀਆ ਕਰਿਆ। ਵਧੀਆ ਕਰਿਆ।
ਆ ਕੀ ਕਰ ਰਹੀ ਆ? ਰਸ ਖਾ ਰਹੀ ਆ, ਰਸ ਖਾ ਰਹੀ ਆ। ਤੇ ਕੱਲ ਵੀ ਲੱਗੂਗਾ ਬੀਬੀ ਲੰਗਰ,
ਹੂੰ, ਚੱਲ।
ਪੰਜ ਦਿਨ ਦਾ ਲੰਗਰ ਹੋ ਗਿਆ ਹਨਾ।
ਹੋਰ।
ਜਦ ਅਸੀਂ ਉੱਥੇ ਤਾਂ ਬਹੁਤ ਜੀ ਲੱਗਦਾ ਏ, ਬਸ ਮੈਨੂੰ ਉਹ ਕਰਕੇ ਆਉਣਾ ਪੈਂਦਾ ਏ ਹਨਾ। ਸੇਵਾ ਕਰਨ ਚ ਬਹੁਤ ਵਧੀਆ ਲੱਗਦਾ ਨਾ
ਹੋਰ ਇਕੱਠ ਹੋਇਆ ਵਾ।
ਹੈ। ਇਕੱਠ ਹੋਇਆ ਹੋਇਆ, ਗੱਲਾਂ ਗੱਲਾਂ ਬਾਤਾਂ ਮਾਰੀ ਜਾਂਦੇ ਆ ਹਨਾ, ਵੀ ਵਧੀਆ ਲੱਗਦਾ ਏ।
ਇਕੱਠ ਹੋਇਆ ਵਾ, ਗੱਲਾਂ ਬਾਤਾਂ ਮਾਰੀ ਜਾਂਦੇ ਆ।
ਵੀ ਜੇ ਕੋਈ ਘਰ ਦੀ ਕੋਈ ਟੈਨਸ਼ਨ ਨਾ ਹੋਵੇ, ਜਿਵੇਂ ਜਵਾਕ ਛੋਟੇ ਦੀ ਕੋਈ ਟੈਨਸ਼ਨ ਨਾ ਹੋਵੇ, ਫਿਰ ਤਾਂ ਬੈਠੇ ਰਹੀਏ ਸਾਰਾ ਦਿਨ ਹਨਾ।
ਹੂੰ।
ਹੁਣ ਪਿੱਛੇ ਫਿਰ ਇਹਨੂੰ ਵੀ ਖਿਲਾਉਣਾ ਪਿਲਾਉਣਾ ਹੁੰਦਾ, ਸਾਂਭਣਾ ਹੁੰਦਾ। ਜੇ ਬੜਾ ਜਵਾਕ ਹੋਵੇ ਫਿਰ ਤਾਂ ਆਪ ਖਾਈ ਪੀ ਜਾਂਦਾ ਨਾ, ਸਾਂਭੀ ਜਾਂਦਾ ਏ।
ਲਾਹੌਰ।
ਤੇ ਜੀ ਚੱਲ ਅਗਲੇ ਸਾਲ ਬੜਾ ਹੋ ਜਾਊਗਾ। ਅਗਲੇ ਸਾਲ ਕਿੰਨੇ ਸਾਲ ਦਾ ਹੋ ਜੂ?
ਹੂੰ।
ਢਾਈ ਦਾ ਨਾ, ਢਾਈ ਪੌਣੇ ਤਿੰਨ ਦਾ ਹੋ ਜਾਊਗਾ।
ਢਾਈ ਦਾ ਹੋ ਗਿਆ।
ਤੇ ਬਸ ਹੁਣ ਜੀ ਬਸ ਸਭ ਉੱਠਣ ਵਾਲਾ ਏ। ਬਸ ਖਾਣਾ ਪੀਣਾ ਤਾਂ ਆਪਣਾ ਕੀ ਆ, ਚੁੱਲ੍ਹਾ ਵਾਲੇ ਬੰਦੇ ਆ ਆਪਣਾ।
ਬਸ। ਆਹੋ।
ਚੁੱਲ੍ਹਾ ਸਾਡਾ ਬੰਦੇ ਆ ਜੀ, ਚਾਰ ਦਿਨ ਹੋ ਗਏ ਤੇ ਪ੍ਰਸ਼ਾਦਾ ਆਪਣਾ ਉੱਥੇ ਹੀ ਆ ਜਾਣਾ ਏ। ਤੇ ਫਿਰ ਹੁਣ ਮਿਲਦੇ ਆਪਾਂ ਤੁਹਾਨੂੰ ਥੋੜੀ ਦੇਰ ਤੱਕ। ਚਲੋ ਵਿਹਲੇ ਨਹੀਂ ਬੈਠਣਾ ਹੈਗਾ ਹਨਾ। ਦੀਦੀ ਨੂੰ ਕੰਮ ਲਾ ਕੇ ਰੱਖੋ ਹਨਾ, ਵਿਹਲੇ ਬਰਦਾਸ਼ਤ ਨਹੀਂ ਹੁੰਦੇ, ਵਿਹਲੇ ਨਹੀਂ ਬੈਠਣ ਦੇਣੇ।
ਆ ਫੜੋ ਇੱਕ ਮਿੰਟ।
ਅੱਜ ਇੱਥੇ ਮੰਮੀ ਬੈਠੇ ਨੇ, ਇੱਥੇ ਪਹਿਲਾਂ ਮੈਂ ਬੈਠੀ ਸੀ, ਮੇਰੇ ਧੂਏ ਨੇ ਅੱਖਾਂ ਬੰਨਤੀਆਂ। ਤਵੀ ਸਾਫ਼ ਹੋ ਰਹੀ ਆ ਤੇ ਰੋਟੀਆਂ ਬੇਲ ਬੇਲ ਕੇ ਰੱਖ ਰਹੇ ਆ। ਆ ਨਬੂ ਕੀ ਕਰ ਰਹੀ ਆ?
ਸਾਰੇ ਰੋਟੀਆਂ ਪਾਈ
ਧੂਏ ਕੋਲੇ। ਚਲੋ ਤਵੀ ਹੋ ਗਈ ਸਾਫ਼, ਹੁਣ ਰੋਟੀਆਂ ਪਾਈ ਜਾਣਗੀਆਂ ਫਟਾਫਟ।
ਲਓ ਜੀ, ਸਾਡੇ ਲੰਗਰ ਦੀ ਸਮਾਪਤੀ ਹੋ ਗਈ। ਆ ਦੇਖੋ, ਸਾਰੇ ਬੈਠ ਕੇ ਲੰਗਰ ਛਕ ਰਹੇ ਨੇ। ਹਨੇਰਾ ਹੋ ਗਿਆ, ਹੁਣ ਅਸੀਂ ਘਰ ਚੱਲੇ। ਰਮਨ ਮੇਰਾ ਕੱਦਾ ਵੇਟ ਕਰ ਰਹੀ ਹੈ, ਕਦ ਜਾਣਾ ਹੈ, ਕਦ ਜਾਣਾ ਹੈ, ਕਦ ਜਾਣਾ।
ਝੂਠੇ ਆ ਤਾਂ।
ਖੜ ਜਾ, ਹਜੇ ਮੈਨੂੰ ਸਾਰਿਆਂ ਨੂੰ ਪਾ ਲੈਣ ਦੇ, ਮੈਨੂੰ ਮੈਨੂੰ ਸੇਵਾ ਕਰ ਲੈਣ ਦੇ ਮਾੜੀ ਮੋਟੀ।
ਪਰਾਂ ਹੋ ਜਾ, ਪਰਾਂ ਪਰਾਂ।
ਤੁਸੀਂ ਗੱਡੀ 'ਚ ਜਾ ਰਹੇ ਹੋ ਕਿ ਮੋਟਰਸਾਈਕਲ ਤੇ?
ਉਹ ਮੇਰਾ ਗਾਜਰਾਂ ਦਾ ਲਿਫਾਫਾ ਵੀ ਚੱਕ ਲੈ ਗਈ ਦੂਈ ਆਂਟੀ। ਲਓ ਜੀ, ਅਸੀਂ ਲੰਗਰ ਚੋਂ ਸੇਵਾ ਪਾਣੀ ਕਰਕੇ, ਸੇਵਾ ਕਰਕੇ ਪੂਰਾ ਨਿਬੇੜ ਕੇ ਘਰੇ ਵਾਪਸ ਆ ਗਏ। ਲੰਗਰ ਇੱਕ ਦੋ ਦਿਨ ਹੋਰ ਵੱਧ ਗਿਆ, ਜਿਹਦੇ ਕਰਕੇ ਆਪਾਂ ਤੋਂ ਦਿੱਤਾ ਜਵਾਬ ਵੀ ਅਸੀਂ ਨਹੀਂ ਜਾਂਦੇ ਹਨਾ, ਥੱਕ ਗਏ ਜਾ ਕੇ। ਚਲੋ ਐ ਐ ਵੀ ਨਹੀਂ ਹੈਗਾ ਵੀ ਚਲੋ ਸੇਵਾ ਕਰਨੇ ਤੇ ਨਹੀਂ ਆਪਾਂ ਥੱਕਦੇ ਹੈਗੇ ਹਨਾ। ਤੇ ਹੁਣ ਜਾਣਾ ਵੀ ਜਿੱਥੇ ਹੋਰ ਜਾਣਾ ਹਨਾ, ਉੱਥੇ ਵੀ ਜਾਣਾ। ਤੇ ਤੁਹਾਨੂੰ ਪਤਾ ਹੀ ਹੈ, ਮੇਰੀ ਦੂਜੀ ਭੈਣ ਵੀ ਹਨਾ ਆਈ ਹੋਈ ਆ ਤੇ ਮੈਂ ਆਪਣੀ ਭੈਣ ਨੂੰ ਮਿਲਣ ਜਾਣਾ ਏ। ਮੇਰੀ ਭੈਣ ਮੈਨੂੰ ਗਾਲਾਂ ਕੱਢ ਰਹੀ ਆ ਫੋਨ ਤੇ, ਤੂੰ ਆਈ ਨਹੀਂ ਹੈਗੀ। ਇਸ ਕਰਕੇ ਮੈਂ ਆਪਣੀ ਵੱਡੀ ਭੈਣ ਨੂੰ ਮਿਲਣਾ ਵੀ ਜ਼ਰੂਰੀ ਆ। ਮੇਰੀ ਵੱਡੀ ਭੈਣ ਆਈ ਹੋਈ ਆ, ਮੈਂ ਉਹਨੂੰ ਮਿਲਣ ਜਾਣਾ ਹੈ। ਅਸੀਂ ਇਕੱਠੇ ਘੁੰਮਣ ਜਾਵਾਂਗੇ, ਤਾਂ ਨੈਕਸਟ ਵਲੌਗਸ ਦੇਖਿਓ ਜ਼ਰੂਰ ਵੀ ਇਹ ਤੋਂ ਅਗਲਾ ਵਲੌਗ ਜਿਹੜਾ ਆਊਗਾ। ਮੈਂ ਪ੍ਰਸ਼ਾਦੇ ਘਰੇ ਸਾਰੇ ਮਤਲਬ ਨਾ ਸਾਰਾ ਕੰਮ ਨਿਬੇੜ ਕੇ ਮੰਮੀ ਜਲਦੀ ਆ ਜਾਂਦੀ ਹੈ, ਫਿਰ ਮੰਮੀ ਨੂੰ ਮੈਂ ਪਹਿਲਾਂ ਭੇਜ ਦਿੰਦੀ ਹਾਂ, ਮੈਂ ਉੱਥੇ ਹੀ ਰਹਿੰਦੀ ਹਾਂ ਸਾਰਾ ਦਿਨ, ਕਿਉਂਕਿ ਮੈਨੂੰ ਐ ਹੁੰਦਾ ਪਿੱਛੇ ਤੇ ਮੱਝਾਂ ਦਾ ਕੰਮ ਵੀ ਹੁੰਦਾ, ਮੈਸਾਂ ਦਾ, ਫਿਰ ਮੰਮੀ ਨੇ ਉਹ ਕਰਨਾ ਹੁੰਦਾ। ਫਿਰ ਮੈਂ ਕਹਿੰਦੀ ਵੀ ਤੁਸੀਂ ਵਗ ਜਾਓ, ਮੈਂ ਹੈਗੀ ਆ ਸ਼ਾਮ ਤੱਕ ਇੱਥੇ ਹੀ, ਚੱਲ ਮੈਂ ਰਹਿ ਜਾਂਦੀ ਹਾਂ ਉੱਥੇ ਹੀ। ਫਿਰ ਮੈਂ ਸੁਖਜਿੰਦਰ ਉਹਨਾਂ ਨਾਲ ਮਤਲਬ ਵੀ ਸਾਰੇ ਜਿੰਨੇ ਵੀ ਹਨਾ ਸਾਰੇ ਕੰਮ ਕੰਮ ਨਿਬੇੜ ਕੇ ਆਉਂਦੀ, ਫਿਰ ਮੈਂ ਸਾਰਿਆਂ ਨਾਲ ਜਦੇ ਆਉਂਦੀ ਹੈ। ਮੈਂ ਆਉਂਦੇ ਹੋਏ ਪ੍ਰਸ਼ਾਦਾ ਜਿਹੜਾ ਮਤਲਬ ਘਰੇ ਜਿੰਨੇ ਵੀ ਹੁੰਦੇ ਆ, ਪ੍ਰਸ਼ਾਦਾ ਘਰੇ ਜ਼ਰੂਰ ਲੈ ਕੇ ਆਉਂਦੇ ਹੁੰਦੇ ਅਸੀਂ। ਫਿਰ ਘਰੇ ਚੱਲ ਖਾ ਲੈਂਦੇ ਨੇ ਸਾ ਹਨਾ, ਘਰੇ ਖਾ ਲੈਂਦੇ ਨੇ, ਜਿਹੜੇ ਉੱਥੇ ਹੁੰਦੇ ਨੇ ਉੱਥੇ ਖਾ ਲੈਂਦੇ ਨੇ, ਜਿੰਨੇ ਕੁ ਘਰੇ ਹੁੰਦੇ ਨੇ ਉਹ ਘਰੇ ਖਾ ਲੈਂਦੇ ਨੇ। ਤੇ ਬਾਕੀ ਪ੍ਰਸ਼ਾਦਾ ਅੱਜ ਮੈਂ ਥੋੜ੍ਹਾ ਜਿਹਾ ਘੱਟ ਲਿਆਈ, ਕਿਉਂਕਿ ਮੈਨੂੰ ਪਤਾ ਨਹੀਂ, ਮੈਂ ਆਪਣੇ ਅੰਦਾਜ਼ੇ ਨਾਲ ਐਂ ਚੱਕ ਕੇ ਲਿਫਾਫੇ 'ਚ ਪਾ ਲੈਂਦੀ ਹੁੰਦੀ ਹਾਂ, ਮੈਨੂੰ ਪਤਾ ਨਹੀਂ ਹੁੰਦਾ, ਮੰਮੀ ਗਿਣ ਕੇ ਪਾ ਲੈਂਦੀ ਹੁੰਦੀ ਹੈ, ਮੈਂ ਐਂ ਚੱਕ ਕੇ ਰੱਖ ਲੈਂਦੀ ਹੁੰਦੀ ਹਾਂ। ਅੱਜ ਘੱਟ ਗਿਆ।
ਉਹਦੇ ਕਰਕੇ ਮੈਨੂੰ ਮਿਲਿਆ ਨਹੀਂ। ਮੈਂ ਉੱਥੇ ਇੱਕ ਅੱਧਾ ਬਸ, ਮੈਂ ਨਾ ਸਾਰੀ ਦਿਹਾੜੀ 'ਚ ਨੂੰ ਦੋ ਖਾਂਦੀ ਹਾਂ, ਕਿਉਂਕਿ ਮੈਂ ਠੀਕ ਨਹੀਂ ਰਹਿੰਦੀ, ਬਾਹਰ ਬਾਹਰ ਠੀਕ ਨਹੀਂ ਰਹਿ ਪਾ ਰਹੀ, ਇਸ ਕਰਕੇ ਮੈਂ ਘੱਟ ਖਾਂਦੀ ਹਾਂ। ਘਰੇ ਆ ਕੇ ਮੈਨੂੰ ਹੁਣ ਪ੍ਰਸ਼ਾਦਾ ਖਤਮ ਹੋ ਗਿਆ। ਮੇਰੀ ਆਦਤ ਹੈ ਵੀ ਚੱਲ ਸੌਣ ਦੇ ਪਹਿਲਾਂ ਹੁਣ ਖਾ ਲਾਂ ਵੀ ਫਿਰ ਰਾਤ ਨੂੰ ਭੁੱਖ ਨਹੀਂ ਲੱਗੂਗੀ। ਜਦ ਦੇਖਿਆ ਪ੍ਰਸ਼ਾਦਾ ਸਾਰਾ ਹੋ ਗਿਆ ਸਾਡਾ ਖਤਮ, ਸਾਰਾ ਲੱਗ ਗਿਆ, ਮੈਨੂੰ ਕੁਛ ਨਹੀਂ ਬਚਿਆ, ਕਿਉਂਕਿ ਜਿੰਨੇ ਨੂੰ ਮੈਂ ਨਹਾਉਂਦੀ ਧੋਂਦੀ ਆ ਕੇ ਮਾੜਾ ਜਿਹਾ ਉਹ ਹੁੰਦੀ ਆ, ਓਨੇ ਨੂੰ ਖਤਮ ਹੋ ਗਿਆ ਅੱਜ। ਇਸ ਕਰਕੇ ਹੁਣ ਜਿਹੜੇ ਬ੍ਰੈਡ ਪਏ ਸੀਗੇ, ਹਾਂ ਬ੍ਰੈਡ ਦੋ ਚਾਰ ਬ੍ਰੈਡ, ਜਿਵੇਂ ਹੁਣ ਉੱਥੇ ਅਸੀਂ ਚਾਹ ਪਾਣੀ ਨਾਲ ਲੈਂਦੇ ਆ, ਚਲੋ ਦੋ ਚਾਰ ਆਪਾਂ ਘਰ ਨੂੰ ਵੀ ਲਿਆਉਂਦੇ ਆ, ਉਹ ਦੋ ਬ੍ਰੈਡ ਪਏ ਸੀਗੇ। ਇਸ ਕਰਕੇ ਮੈਂ ਬ੍ਰੈਡ ਹੁਣ ਸੌਸ ਲਾ ਕੇ ਖਾ ਰਹੀ ਹਾਂ ਤਾਂ ਕਿ ਮੇਰਾ ਢਿੱਡ ਭਰ ਜਾਏ, ਮੈਨੂੰ ਰਾਤ ਨੂੰ ਭੁੱਖ ਨਾ ਲੱਗੇ, ਕਿਉਂਕਿ ਆਪਾਂ ਜੇ ਨਾ ਰਾਤ ਨੂੰ ਰੋਟੀ ਨਾ ਖਾਈਏ ਭੁੱਖ ਤਾਂ ਆਪਾਂ ਨੂੰ ਲੱਗਦੀ ਆ, ਢਿੱਡ ਗੁੱਟਰ ਘੂੰ ਕਰੀ ਜਾਂਦਾ, ਮੈਨੂੰ ਵੀ ਭੁੱਖ ਲੱਗ ਰਹੀ ਹੈ।
ਹੋਰ।
ਤੇ ਇਸ ਕਰਕੇ ਹੁਣ ਮੈਂ ਕੱਲ੍ਹ ਨੂੰ ਲੰਗਰ 'ਚ ਨਹੀਂ ਜਾਣਾ, ਮੈਂ ਆਪਣਾ ਜਵਾਬ ਦੇਤਾ ਵੀ ਮੈਂ ਨਹੀਂ ਆ ਸਕਦੀ। ਹੁਣ ਮੈਂ ਆਪਣੀ ਦੂਜੀ ਭੈਣ ਨੂੰ ਮਿਲ ਕੇ ਆਉਣਾ ਏ, ਜਿਹੜੀ ਮੈਨੂੰ ਵਿਚਾਰੀ ਬੁਲਾ ਰਹੀ ਹੈ ਰੀਝਾਂ ਨਾਲ ਵੀ ਆ ਜਾ। ਹੁਣ ਮੈਂ ਉੱਥੇ ਜਾਣਾ ਏ ਕੱਲ੍ਹ ਨੂੰ, ਤਾਂ ਦੇਖਿਓ ਤੁਸੀਂ ਆਪਣੇ ਨੈਕਸਟ ਵਲੌਗ 'ਚ। ਤੇ ਆਪਾਂ ਬਸ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਪਲੀਜ਼ ਸਾਰਾ ਦੇਖਿਆ ਕਰੋ। ਹੁਣ ਅਸੀਂ ਸੇਵਾ ਕਰ ਰਹੇ ਹਾਂ ਹੁਣ ਲੰਗਰਾਂ 'ਚ, ਮੇਰੇ ਤੇ ਸਾਰੀ ਸਾਰੀ ਦਿਹਾੜੀ ਮੇਰੀ ਲੰਗਰ 'ਚ ਲੰਘ ਜਾਂਦੀ ਆ, ਵੀ ਮੈਂ ਵਲੌਗ ਵੀ ਨਹੀਂ ਜ਼ਿਆਦਾਤਰ ਬਣਾ ਪਾਉਂਦੀ। ਜਿੱਥੇ ਉੱਥੇ ਤੀਵੀਆਂ ਹਾਸੀ ਮਜ਼ਾਕ ਕਰਦੀਆਂ ਨੇ, ਮੈਂ ਉੱਥੇ ਹੀ ਬਣਾ ਲੈਂਦੀ ਹੁੰਦੀ ਆ, ਕਿਉਂਕਿ ਉਹਨਾਂ ਨੂੰ ਵੀ ਵਲੌਗ ਆਉਣ ਦਾ ਚਾਅ ਹੁੰਦਾ ਵੀ ਆਪਾਂ ਇਕੱਠੇ ਆ, ਅੱਜ ਬਣਾ ਲਈਏ ਹੈ ਨਾ ਸਾਰਾ। ਪਲੀਜ਼ ਸਾਰਾ ਦੇਖਿਆ ਕਰੋ ਜ਼ਰੂਰ। ਤੇ ਬਾਕੀ ਹੁਣ ਮਿਲਦੇ ਆ ਤੁਹਾਨੂੰ ਆਪਾਂ ਅਗਲੇ ਵਲੌਗ 'ਚ। ਬ੍ਰੈਡ ਖਾ ਰਹੀ ਹਾਂ ਹੁਣ ਮੈਂ ਰਾਤ ਨੂੰ।